ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਪਿੰਡ ਡੇਹਰੀਵਾਲ ਦੇ ਵਿੱਚ ਇਸ ਸਾਬਕਾ ਵਿਧਾਇਕ ਪਹੁੰਚੇ ਆ, ਜਿੱਥੇ ਹਰ ਸਾਲ ਦੀ ਤਰ੍ਹਾਂ ਹਰ ਇਸ ਸਾਲ ਵੀ ਛਿੰਝ ਮੇਲਾ ਕਰਵਾਇਆ ਗਿਆ ਹੈ, ਪਰ ਅ, ਸਾਬਕਾ ਵਿਧਾਇਕ ਜੋਗਿੰਦਰ ਪਾਲ ਪਾਸੋਂ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਗਿਆ, ਯੂਥ ਨੂੰ ਮੈਸੇਜ ਦਿੱਤਾ ਗਿਆ ਹੈ ਕਿ ਨਸ਼ੇ ਤੋਂ ਦੂਰ ਰਹੀਏ ਤੇ ਖੇਡਾਂ ਦੇ ਅੱਗੇ ਵਧੀਏ। ਚਲੋ ਗੱਲਬਾਤ ਕਰਦੇ ਹਾਂ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਵੀ ਡੇਹਰੀਵਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਕਰਾਇਆ ਜਾ ਰਿਹਾ। ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਜਿਹੜੀ ਸਾਡੀ ਮੈਨੇਜਮੈਂਟ ਕਮੇਟੀ ਹੈ, ਇਹਨਾਂ ਦੇ ਉੱਤੇ ਮਿਹਰ ਭਰੇ ਹੱਥ ਰਵੇ, ਇਹ ਸਾਰੀ ਕਮੇਟੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਜਿਹੜਾ ਵੀ ਸਾਡਾ ਡੇਹਰੀਵਾਲ ਪੰਡਤਾਂ ਦੀ ਕੋਠੀ, ਇਹ ਛਿੰਝਾਂ ਕਰਾਉਣੀਆਂ ਇਹ ਕੋਈ ਛੋਟਾ ਕੰਮ ਨਹੀਂ ਹੈ। ਸਾਰੇ ਪਿੰਡ ਦਾ, ਸਾਰੇ ਲੋਕਾਂ ਦਾ ਸਹਿਯੋਗ ਹੁੰਦਾ ਕਿ ਫਿਰ ਛਿੰਝਾਂ ਕਰਾਈ ਜਾਂਦੀ ਹੈ। ਤੇ ਖਾਸ ਤੌਰ ਦੇ ਉੱਤੇ ਜਿੰਨੇ ਵੀ ਸਾਡੇ ਖਿਡਾਰੀ ਆਏ ਨੇ, ਉਹਨਾਂ ਨੂੰ ਮੇਰਾ ਆਪਣੇ ਵੱਲੋਂ ਸੰਦੇਸ਼ ਹੈ, ਖੇਡਣਾ ਵੀ ਜ਼ਰੂਰੀ, ਪੜ੍ਹਨਾ ਵੀ ਜ਼ਰੂਰੀ ਤੇ ਮਾਂ ਪਿਓ ਦੀ ਸੇਵਾ ਵੀ ਕਰਨਾ ਜ਼ਰੂਰੀ। ਔਰ ਖਾਸ ਤੌਰ ਤੇ ਜਿਹੜੇ ਸਾਡੇ ਸਾਥੀ ਦੰਗਲ ਇਹ ਕੁਸ਼ਤੀ ਲੜਦੇ ਆ, ਉਹਨਾਂ ਨੂੰ ਚਾਹੀਦਾ ਨਸ਼ਿਆਂ ਤੋਂ ਜਿਹੜੇ ਲੋਕੀ ਕਰਦੇ ਆ, ਉਹਨਾਂ ਨੂੰ ਸਮਝਾ ਕੇ ਆਪਣੀ ਲਾਈਨ ਦੇ ਉੱਤੇ ਲਾ ਕੇ, ਔਰ ਜਿਹੜੇ ਬੱਚੇ ਆਪਣੀ ਸਿਹਤ ਠੀਕ ਰੱਖਦੇ ਆ, ਸਮਝ ਲਓ ਵੀ ਸਭ ਕੁਝ ਠੀਕ ਉਹਨਾਂ ਦਾ। ਤੇ ਇਸ ਕਰਕੇ ਮੇਰੀ ਸਾਰੇ ਅੱਗੇ ਬੇਨਤੀ ਹੈ ਵੀ ਅੱਜ ਦੇਸ਼ ਔਰ ਸੂਬੇ ਦੇ ਵਿੱਚ ਹਾਲਾਤ ਬੜੇ ਖਰਾਬ ਚੱਲਦੇ ਪਏ ਨੇ, ਨਸ਼ਿਆਂ ਦਾ ਦੌਰ ਚੱਲ ਰਿਹਾ। ਉਹਨਾਂ ਨੂੰ ਅ, ਬੱਚਿਆਂ ਨੂੰ ਚਾਹੀਦਾ ਵੀ ਇਹ ਛੱਡ ਕੇ ਖੇਡਾਂ ਵਾਲੇ ਪਾਸੇ ਧਿਆਨ ਕਰਨ ਔਰ ਆਪਣੀ ਸਿਹਤ ਜਿਹੜੀ ਬਿਲਕੁਲ ਠੀਕ ਕਰਨ। ਫਿਰ ਮੇਰੇ ਵੱਲੋਂ ਜਿੰਨੇ ਵੀ ਮੇਰੇ ਸਾਡੇ ਸਾਥੀ ਛਿੰਝ ਕਰਵਾ ਰਹੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਪਿੰਡ ਵਾਲਿਆਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਡੇਹਰੀਵਾਲ ਦੇ ਵਿੱਚ ਛਿੰਝ ਮੇਲਾ ਹਰ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਕਰਾਇਆ ਜਾ ਰਿਹਾ ਹੈ। ਅਸੀਂ ਐਮਐਲਏ ਜੋਗਿੰਦਰਪਾਲ ਜੀ ਦੇ ਅਤੀ ਧੰਨਵਾਦੀ ਹਾਂ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪੁੱਜੇ ਆ। ਸਾਰਾ ਹੀ ਪਿੰਡ ਐਮਐਲਏ ਸਾਹਿਬ ਦੇ ਨਾਲ ਆ। ਤਨ ਮਨ ਧਨ ਤੋਂ ਅਸੀਂ ਐਮਐਲਏ ਸਾਹਿਬ ਦੇ ਨਾਲ ਸਪੋਰਟਰ ਤੇ ਨਾਲ ਵੋਟਰ ਹਾਂ। ਅੱਗੇ ਆਉਣ ਵਾਲਾ ਸਮਾਂ ਚੰਗਾ ਹੋਇਆ ਤੇ ਝੰਡੀ ਵਾਲੀ ਕਾਰ 'ਚ ਬਹਿ ਕੇ ਬਾਬਾ ਜੀ ਦੇ ਦਰਬਾਰ 'ਚ ਤੇ ਮੱਥਾ ਟੇਕਣ ਐਮਐਲਏ ਸਾਹਿਬ ਆਉਣਗੇ। ਸਾਡੀ ਸਾਰੇ ਬਾਬਾ ਜੀ ਅੱਗੇ ਇਹੋ ਹੀ ਬੇਨਤੀ ਆ ਵੀ ਸਾਡੇ ਐਮਐਲਏ ਸਾਹਿਬ ਦੀ ਸਿਹਤ ਜਿਹੜੀ ਆ ਕਾਇਮ ਰਹੇ ਤੇ ਅਗਲੀ ਇਲੈਕਸ਼ਨ ਅਗਲੇ ਸਾਲ ਛਿੰਝ ਤੇ ਗੱਡੀ ਦੇ ਵਿੱਚ ਬਹਿ ਕੇ ਆਉਣ ਲਾਈਟਾਂ ਵਾਲੀ 'ਚ।
ਯੂਥ ਨੂੰ ਕੀ ਮੈਸੇਜ ਹੈਗਾ?
ਯੂਥ ਨੂੰ ਮੈਸੇਜ ਇਹੋ ਹੀ ਆ ਵੀ ਜਿੱਦਾਂ ਸਾਡੇ ਪਿੰਡ ਦੀ ਯੂਥ ਦੀ ਟੀਮ ਪਿਛਲੇ ਹਰ ਸਾਲ ਛਿੰਝ ਮੇਲਾ ਕਰਾਉਂਦੀ ਹੈ ਤੇ ਵੱਧ ਤੋਂ ਵੱਧ ਯੂਥ ਨੂੰ ਇਹਨਾਂ ਕਮੇਟੀਆਂ ਦੇ ਨਾਲ ਜੁੜਨਾ ਚਾਹੀਦਾ, ਛਿੰਝਾਂ ਦੇ ਵਿੱਚ ਦੇਖਣੀਆਂ ਚਾਹੀਦੀਆਂ, ਖੇਡਾਂ ਖੇਡਣੀਆਂ ਚਾਹੀਦੀਆਂ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ।